ਬਾਈਬਲ ਦੇ ਵਿੱਚ ਇਨਸਾਨ ਨੂੰ ਬੁਰਾਈ ਕਰਨ ਦੀ ਇਜਾਜ਼ਤ ਨਹੀਂ ਆ। ਪਵਿੱਤਰ ਬਾਈਬਲ ਤੁਹਾਨੂੰ ਘਰਾਂ ਦੇ ਵਿੱਚ ਲੜਾਈਆਂ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਧੀਆਂ ਭੈਣਾਂ, ਭੈਣਾਂ ਭਰਾਵਾਂ ਦੇ ਵੱਲ ਬੁਰੀ ਨਜ਼ਰ ਦੇ ਨਾਲ ਦੇਖਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਆਪਣੇ ਮਾਤਾ ਪਿਤਾ ਨੂੰ ਫਿਟਕਾਰਨ ਦੀ ਤੇ ਆਪਣੇ ਘਰਾਂ ਚੋਂ ਕੱਢ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਵਿਧਵਾ ਤੇ ਅਨਾਥਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਤੇ ਉਹਨਾਂ ਦਾ ਹੱਕ ਖਾਣ ਦੀ ਇਜਾਜ਼ਤ ਨਹੀਂ ਦਿੰਦਾ। ਅਗਰ ਤੁਸੀਂ ਇਹ ਕੰਮ ਕਰ ਰਹੇ ਆ ਤਾਂ ਤੁਸੀਂ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ, ਮੇਰਾ ਨਰਮਾਈ ਦੇ ਨਾਲ ਸੁਧਾਰ ਕਰੋ, ਤਾਂ ਜ਼ਰੂਰ ਪਰਮੇਸ਼ਵਰ ਜੀ ਤੁਹਾਡਾ ਨਰਮਾਈ ਦੇ ਨਾਲ ਸੁਧਾਰ ਕਰਨਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ, ਉਹਦਾ 28 ਨੰਬਰ ਅਧਿਆਇ, ਉਹਦੀ 7 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਇੱਕ ਰਾਹ ਥਾਣੀ ਉਹ ਆਉਣਗੇ, ਪਰ ਸੱਤੀ ਰਾਹੀਂ ਹੋ ਕੇ ਤੁਹਾਡੇ ਅੱਗੋਂ ਨੱਠਣਗੇ। ਹਾਲੇਲੂਇਆ। ਜੇ ਅਸੀਂ ਸਹੀ ਜੀਵਨ ਜੀਂਦੇ ਆ, ਜੇ ਅਸੀਂ ਪਵਿੱਤਰ ਬਾਈਬਲ ਦੇ ਅਨੁਸਾਰ ਚੱਲਦੇ ਆ, ਜਿੱਦਾਂ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਚਲਾਉਂਦਾ ਆ, ਜੇ ਅਸੀਂ ਉਸ ਤਰੀਕੇ ਨਾਲ ਚੱਲਦੇ ਆ, ਤਾਂ ਫਿਰ ਵਚਨ ਸਾਨੂੰ ਇਦਾਂ ਦੱਸਦਾ ਕਿ ਸਾਡਾ ਅਕਾਲ ਪੁਰਖ ਪਰਮੇਸ਼ਵਰ, ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਸਾਡੇ ਵੈਰੀਆਂ ਨੂੰ ਜਿਹੜੇ ਸਾਡੇ ਵਿਰੁੱਧ ਉੱਠਦੇ ਆ, ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਪਰ ਫਿਰ ਵੀ ਜਿਹੜੇ ਵਿਰੋਧੀ ਆਤਮਿਕ ਸ਼ਕਤੀਆਂ ਦੇ ਵੱਸ ਵਿੱਚ ਪੈ ਜਾਂਦੇ ਆ ਤੇ ਜਿਨ੍ਹਾਂ ਨੂੰ ਫਿਰ ਵਿਰੋਧੀ ਆਪਣੇ ਚੁੰਗਲ 'ਚ ਫਸਾ ਕੇ ਧਰਮੀਆਂ ਦੀ ਖਿਲਾਫਤ 'ਚ ਇਸਤੇਮਾਲ ਕਰਦਾ ਆ, ਪਰਮੇਸ਼ਵਰ ਉਹਨਾਂ ਨੂੰ ਧਰਮੀਆਂ ਦੀ ਖਿਲਾਫਤ ਵਿੱਚ ਕਾਮਯਾਬ ਨਹੀਂ ਹੋਣ ਦਊਗੇ। ਹਾਲੇਲੂਇਆ। ਕਹਿੰਦਾ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਪਰਮੇਸ਼ਵਰ ਸਾਡੇ ਵੈਰੀਆਂ ਦਾ ਨਾਸ਼ ਕਰਨ ਵਾਲਾ ਪਰਮੇਸ਼ਵਰ ਆ। ਉਹ ਇੱਕ ਰਾਹ ਥਾਣੀ ਆਉਣਗੇ ਪਰ ਸੱਤਾਂ ਰਾਹਾਂ ਥਾਣੀ ਭੱਜਣਗੇ। ਉਹ ਆਉਣਗੇ ਇੱਕ ਰਾਹ ਥਾਣੀ ਵੀ ਫਲਾਣੇ ਦਾ ਨੁਕਸਾਨ ਕਰਨ ਦੇ ਲਈ ਚੱਲੇ ਆ, ਪਰ ਪਰਮੇਸ਼ਵਰ ਦਾ ਭੈ ਉਹਨਾਂ ਦੇ ਉੱਤੇ ਐਸਾ ਆਊਗਾ, ਪਰਮੇਸ਼ਵਰ ਦਾ ਕ੍ਰੋਧ ਉਹਨਾਂ ਦੀ ਖਿਲਾਫਤ ਦੇ ਵਿੱਚ ਐਸਾ ਭੜਕੂਗਾ ਕਿ ਉਹਨਾਂ ਦੇ ਨੱਸਣ ਦੇ ਲਈ ਵੱਖ-ਵੱਖ ਰਾਹਾਂ ਥਾਣੀ ਉਹਨਾਂ ਨੂੰ ਨੱਠਣਾ ਪਊਗਾ।
ਇਸ ਲਈ ਘਬਰਾਓ ਨਾ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ। ਵਚਨ 'ਚ ਲਿਖਿਆ, ਨਾ ਮੈਂ ਤੁਹਾਨੂੰ ਛੱਡਾਂਗਾ, ਨਾ ਮੈਂ ਤੁਹਾਨੂੰ ਤਿਆਗਾਂਗਾ। ਲਿਖਿਆ, ਇੱਕ ਮਾਂ ਤਾਂ ਆਪਣੇ ਦੁੱਧ ਪੀਂਦੇ ਹੋਏ ਬੱਚੇ ਨੂੰ ਭੁੱਲ ਸਕਦੀ ਆ, ਪਰ ਮੈਂ ਤੁਹਾਨੂੰ ਨਹੀਂ ਵਿਸਾਰੂੰਗਾ, ਮੈਂ ਤੁਹਾਨੂੰ ਨਹੀਂ ਭੁੱਲੂੰਗਾ। ਕਹਿੰਦਾ ਤੁਹਾਡੇ ਨਾਮ ਮੇਰੀਆਂ ਹਥੇਲੀਆਂ ਦੇ ਉੱਤੇ ਉਕਰੇ ਹੋਏ ਆ। ਉਹ ਮਾਂ ਨਾਲੋਂ ਵੀ ਵੱਧ ਪ੍ਰੇਮ ਕਰਨ ਵਾਲਾ ਪਿਤਾ ਪਰਮੇਸ਼ਵਰ ਆ। ਹਾਲੇਲੂਇਆ। ਇਸ ਲਈ ਤੁਸੀਂ ਇਹ ਨਾ ਸੋਚੋ ਹੁਣ ਕੀ ਹੋਊਗਾ, ਕੌਣ ਸਾਡੀ ਮਦਦ ਨੂੰ ਆਊਗਾ। ਤੁਹਾਡੀ ਮਦਦ ਨੂੰ ਰੱਬ ਆਪ ਹਾਜ਼ਰ ਹੈ। ਹਾਲੇਲੂਇਆ। ਦਾਊਦ ਰਾਜਾ ਕੀ ਕਹਿੰਦਾ? ਕਹਿੰਦਾ ਮੇਰੀ ਮਦਦ ਨੂੰ ਰੱਬ ਆਪ ਆਉਂਦਾ ਆ। ਕਹਿੰਦਾ ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਨੂੰ ਚੱਕਦਾ ਆ। ਪਹਾੜਾਂ ਵੱਲ ਨੂੰ ਅੱਖਾਂ ਚੱਕਣ ਦਾ ਮਤਲਬ ਕੀ ਆ? ਉਹ ਇਨਸਾਨਾਂ ਵੱਲ ਨੂੰ ਨਹੀਂ ਤੱਕਦਾ ਕਿ ਕੋਈ ਮਨੁੱਖਾਂ ਤੋਂ ਮੈਨੂੰ ਮਦਦ ਪ੍ਰਾਪਤ ਹੋਵੇ। ਉਹ ਪਰਮੇਸ਼ਵਰ ਵੱਲ ਨੂੰ, ਉਹ ਉਤਾਹਾਂ ਵੱਲ ਨੂੰ ਆਪਣੀਆਂ ਅੱਖਾਂ ਚੁੱਕਦਾ ਆ ਔਰ ਕਹਿੰਦਾ ਮੇਰੀ ਮਦਦ ਲਈ ਰੱਬ ਆਪ ਆਉਂਦਾ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਸਾਡੀ ਮਦਦ ਦੇ ਲਈ ਆਪ ਅਵੇਲੇਬਲ ਆ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲਾਂਗਾ। ਕਹਿੰਦਾ ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ, ਮੈਂ ਤੇਰੇ ਅੰਗ ਸੰਗ ਹੋਵਾਂਗਾ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ, ਮੈਂ ਤੇਰੇ ਵੈਰੀਆਂ ਨੂੰ ਨਾ ਹੋਇਆਂ ਜਿਹੇ ਕਰ ਦਿਆਂਗਾ। ਉਹ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ, ਉਹ ਨੇਸ਼ਤੀ ਨੂੰ ਪਹਿਨਣਗੇ। ਤੂੰ ਉਹਨਾਂ ਨੂੰ ਭਾਲੇਂਗਾ ਪਰ ਪਾਏਂਗਾ ਨਾ। ਵਚਨ ਸਾਨੂੰ ਤਸੱਲੀਆਂ ਦਿੰਦਾ ਹੈ। ਔਰ ਪਰਮੇਸ਼ਵਰ ਦੀ ਬਾਣੀ ਹੀ ਤੇ ਆ ਜਿਹੜੀ ਪੂਰੇ ਹੋਏ ਬਿਨਾਂ ਨਹੀਂ ਰਹਿੰਦੀ। ਇਹਦੇ ਵਿੱਚ ਜੋ ਕੁਝ ਲਿਖਿਆ, ਜੋ ਕੁਝ ਦਰਜ ਕੀਤਾ ਗਿਆ ਧਰਮੀਆਂ ਦੇ ਲਈ, ਉਹ ਜ਼ਰੂਰ ਪੂਰਾ ਹੋਊਗਾ। ਉਹਨਾਂ ਦੇ ਲਈ ਜਿਹੜੇ ਪਰਮੇਸ਼ਵਰ ਦੇ ਉੱਤੇ ਆਸ ਰੱਖਦੇ, ਵਿਸ਼ਵਾਸ ਰੱਖਦੇ, ਉਹਨਾਂ ਦੇ ਲਈ ਇਹ ਬਾਣੀ ਸੱਚਮੁੱਚ ਜ਼ਿੰਦਾ ਆ। ਹਾਲੇਲੂਇਆ। ਉਹਨਾਂ ਦੇ ਜੀਵਨ ਦੇ ਵਿੱਚ ਜ਼ਰੂਰ ਪੂਰੀ ਹੋਊਗੀ। ਇਸ ਲਈ ਨਾ ਡਰਨਾ ਆ, ਨਾ ਘਾਬਰਨਾ ਆ। ਅਗਰ ਅੱਜ ਤੁਸੀਂ ਡਰਦੇ ਤੇ ਘਾਬਰੇ ਹੋਏ ਤੁਸੀਂ ਘਰ ਦੇ ਵਿੱਚ ਬੈਠੇ ਆ, ਤੁਸੀਂ ਪਰਮੇਸ਼ਵਰ ਦਾ ਇਨਕਾਰ ਕਰ ਰਹੇ ਹੋ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਪਰਮੇਸ਼ਵਰ ਦਾ ਇਨਕਾਰ ਕਰਨਾ ਸ਼ੁਰੂ ਕਰ ਦਿੱਤਾ ਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਮੇਰਾ ਇਨਕਾਰ ਕਰੋਗੇ, ਮੈਂ ਪਿਤਾ ਦੇ ਸਾਹਮਣੇ ਤੁਹਾਡਾ ਇਨਕਾਰ ਕਰ ਦਊਂਗਾ। ਪਰ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਪਰਮੇਸ਼ਵਰ ਦਾ ਇਕਰਾਰ ਕਰੋਗੇ, ਪ੍ਰਭੂ ਯਿਸੂ ਮਸੀਹ ਦਾ ਇਕਰਾਰ ਕਰੋਗੇ, ਉਹ ਪਿਤਾ ਦੇ ਸਾਹਮਣੇ ਸਾਡੇ ਲਈ ਇਕਰਾਰ ਕਰੇਗਾ ਕਿ ਹਾਂ, ਮੈਂ ਇਹਦੇ ਲਈ ਬਲੀਦਾਨ ਹੋਇਆ, ਇਹ ਬਚਾਇਆ ਜਾਵੇ। ਹਾਲੇਲੂਇਆ।
ਇਸ ਲਈ ਅਗਰ ਤੁਸੀਂ ਚਾਹੁੰਦੇ ਆ ਕਿ ਸਵਰਗ ਦੇ ਵਿੱਚ ਅਸੀਂ ਜਾਈਏ, ਸਵਰਗ ਰਾਜ ਸਾਨੂੰ ਮਿਲੇ, ਪ੍ਰਭੂ ਯੀਸੂ ਮਸੀਹ ਆਪ ਪਿਤਾ ਦੇ ਅੱਗੇ ਸਾਡੇ ਲਈ ਸਿਫਾਰਿਸ਼ ਕਰਨ, ਫਿਰ ਡਰ ਨੂੰ ਕੱਢ ਦਿਓ, ਭੈ ਨੂੰ ਕੱਢ ਦਿਓ। ਵਚਨ ਦੇ ਵਿੱਚ ਲਿਖਿਆ, ਉਹਨੇ ਸਾਨੂੰ ਡਰ ਦਾ ਨਹੀਂ, ਉਹਨੇ ਦਲੇਰੀ ਦਾ ਆਤਮਾ ਦਿੱਤਾ ਆ। ਅਗਰ ਤੁਸੀਂ ਅੱਜ ਹਾਲਾਤਾਂ ਨੂੰ ਦੇਖ ਕੇ ਡਰੇ, ਘਾਬਰ ਗਏ, ਉਹ ਸਾਰੀ ਮਿਹਨਤ ਜਿਹੜੀ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਕੀਤੀ, ਉਹ ਵਿਅਰਥ ਹੋ ਜਾਣੀ ਆ। ਤੁਸੀਂ ਫਿਰ ਕਾਹੇ ਜੋਗੇ ਵੀ ਨਹੀਂ ਰਹਿਣਾ, ਤੁਸੀਂ ਆਪਣੀ ਮੰਜ਼ਿਲ ਨੂੰ ਹਾਸਲ ਨਹੀਂ ਕਰ ਪਾਉਣਾ। ਪਰ ਅਗਰ ਤੁਸੀਂ ਚਾਹੁੰਦੇ ਆ ਉਹ ਡੈਸਟੀਨੇਸ਼ਨ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਉਹ ਮੰਜ਼ਿਲ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਤੁਸੀਂ ਉਸ ਮੰਜ਼ਿਲ ਤੇ ਪਹੁੰਚੋ, ਤਾਂ ਫਿਰ ਆਪਣੇ ਪਰਮੇਸ਼ਵਰ ਦਾ ਇਕਰਾਰ ਹਰ ਕਿਸੇ ਦੇ ਸਾਹਮਣੇ ਕਰਨ ਦੇ ਲਈ ਤਿਆਰ ਰਹੋ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਆ, ਉਹ ਡਰਦਿਆਂ ਮਾਰਿਆਂ ਕਹੀ ਜਾਂਦੇ ਜੀ ਚਮਤਕਾਰ ਨਹੀਂ ਹੁੰਦੇ। ਉਹਨਾਂ ਨੇ ਇਨਕਾਰ ਕਰ ਦਿੱਤਾ, ਕਹਿੰਦੇ ਬਾਈਬਲ ਦੇ ਵਿੱਚ ਚਮਤਕਾਰ ਹੈ ਨਹੀਂ। ਯਾਦ ਰੱਖਿਓ, ਤੁਹਾਡੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਬਹੁਤ ਚੰਗਿਆਂ ਅਹੁਦਿਆਂ ਦੇ ਉੱਤੇ ਆ। ਤੁਸੀਂ ਲੈਕਚਰਰ ਹੋ ਸਕਦੇ, ਤੁਸੀਂ ਵਕੀਲ, ਡਾਕਟਰ, ਤੁਸੀਂ ਇੰਸਪੈਕਟਰ ਹੋ ਸਕਦੇ, ਤੁਸੀਂ ਜੱਜ ਹੋ ਸਕਦੇ, ਤੁਸੀਂ ਇੰਜੀਨੀਅਰ ਹੋ ਸਕਦੇ, ਤੁਸੀਂ ਇੱਕ ਖਾਸ ਪੋਸਟ ਦੇ ਉੱਤੇ ਪਰਮੇਸ਼ਵਰ ਦੇ ਵੱਲੋਂ ਨਿਰਧਾਰਿਤ ਕੀਤੇ ਹੋ ਸਕਦੇ। ਔਰ ਵਚਨ ਦੇ ਵਿੱਚ ਲਿਖਿਆ, ਹਾਕਮਾਂ ਤੇ ਬਾਦਸ਼ਾਹਾਂ ਨੂੰ ਉਹੀ ਚੁਣਦਾ ਆ। ਰੁਤਬੇ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆ ਔਰ ਉਹ ਆਪਣੀ ਕਿਰਪਾ ਦੇ ਦੁਆਰੇ ਬਖਸ਼ਣ ਵਾਲਾ ਪਰਮੇਸ਼ਵਰ ਆ। ਅਗਰ ਤੁਸੀਂ ਇੱਕ ਖਾਸ ਰੁਤਬੇ ਦੇ ਉੱਤੇ ਬਿਠਾਏ ਗਏ ਹੋ, ਤਾਂ ਉਸ ਕੁਰਸੀ ਦੇ ਉੱਤੇ ਤੁਹਾਡੇ ਬੈਠਣ ਦੀ ਕੋਈ ਵਜ੍ਹਾ ਆ ਪਰਮੇਸ਼ਵਰ ਦੇ, ਜਿਹੜੀ ਸਕ੍ਰਿਪਟ ਪਰਮੇਸ਼ਵਰ ਨੇ ਤੁਹਾਡੇ ਲਈ ਲਿਖੀ ਆ। ਪਰਮੇਸ਼ਵਰ ਨੇ ਉਸ ਕੁਰਸੀ ਦੇ ਦੁਆਰਾ ਤੁਹਾਡੇ ਤੋਂ ਕੰਮ ਲੈਣਾ ਆ। ਯਾਦ ਨਾਲ ਤੇ ਧਿਆਨ ਦੇ ਨਾਲ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਪਾ ਲਓ। ਅਗਰ ਤੁਸੀਂ ਕਿਸੇ ਵੀ ਅਹੁਦੇ ਤੇ ਆ, ਪਰਮੇਸ਼ਵਰ ਨੇ ਉਹ ਅਹੁਦਾ ਤੁਹਾਨੂੰ ਵਿਸ਼ੇਸ਼ ਮਕਸਦ ਦੇ ਲਈ ਦਿੱਤਾ ਆ। ਪਰ ਅਗਰ ਤੁਸੀਂ ਸਿਰਫ ਉਸੇ ਅਹੁਦੇ ਦੇ ਉੱਤੇ ਕਾਮਯਾਬ ਰਹਿਣ ਦੇ ਲਈ ਉਸੇ ਪਰਮੇਸ਼ਵਰ ਦਾ ਇਨਕਾਰ ਕਰਦੇ ਹੋ ਜਿਨੇ ਤੁਹਾਨੂੰ ਉਹ ਅਹੁਦਾ ਦਿੱਤਾ, ਤਾਂ ਲਿਖ ਲਓ ਅੱਜ ਦੀ ਤਰੀਕ ਪਾ ਕੇ, ਉਹ ਅਹੁਦਾ ਕਾਇਮ ਨਹੀਂ ਰਹਿਣ ਵਾਲਾ। ਅਗਰ ਤੁਸੀਂ ਪਰਮੇਸ਼ਵਰ ਦੇ ਕੰਮ ਦੇ ਵਿੱਚ ਵਿਘਨ ਪਾਓਗੇ, ਤੁਸੀਂ ਸਫਲ ਨਹੀਂ ਹੋ ਸਕਦੇ। ਅੱਜ ਬਹੁਤ ਸਾਰੇ ਲੋਕ ਆਪਣੇ ਅਹੁਦਿਆਂ ਨੂੰ ਬਚਾਉਣ ਦੇ ਲਈ, ਆਪਣੀ ਰੈਪੂਟੇਸ਼ਨ ਨੂੰ ਬਚਾਉਣ ਦੇ ਲਈ, ਸੰਸਾਰ ਦੇ ਲੋਕਾਂ ਦੇ ਵਿੱਚ ਆਪਣੇ ਨਾਮ ਨੂੰ ਬਰਕਰਾਰ ਰੱਖਣ ਦੇ ਲਈ ਪਰਮੇਸ਼ਵਰ ਦਾ ਇਨਕਾਰ ਕਰ ਰਹੇ ਆ। ਉਹ ਕਹਿ ਰਹੇ ਬਾਈਬਲ ਦੇ ਵਿੱਚ ਚਮਤਕਾਰ ਹੈ ਹੀ ਨਹੀਂ।